ਹਰ ਇੱਕ ਹਿੰਦੂ ਭਰਾ, ਹਰ ਇੱਕ ਮੁਸਲਮਾਨ ਭਰਾ, ਹਰ ਇੱਕ ਈਸਾਈ ਭਰਾ ਜਿਹੜਾ ਕਿ ਆਪਣੇ ਧਰਮ ਨੂੰ ਪਿਆਰ ਕਰਦਾ, ਅਸੀਂ ਨਹੀਂ ਕਹਿੰਦੇ ਵੀ ਸਾਡੇ ਧਰਮ ਨੂੰ ਪਿਆਰ ਕਰੇ, ਆਪਣੇ ਧਰਮ ਨੂੰ ਪਿਆਰ ਕਰਦਾ ਔਰ ਆਪਣੇ ਧਾਰਮਿਕ ਗ੍ਰੰਥਾਂ ਨੂੰ ਪਿਆਰ ਕਰਦਾ, ਔਰ ਉਹਨਾਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨਾ ਹੋ ਸਕੇ ਤੇ ਬੇਅਦਬੀਆਂ ਕਰਨ ਵਾਲੇ ਜਿਹੜੇ ਬੰਦੇ ਆ ਉਹਨਾਂ ਨੂੰ ਮਤਲਬ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹਨਾਂ ਤੇ ਹੋ ਸਕੇ, ਜਾਂ ਫਾਂਸੀ ਦੀ ਸਜ਼ਾ ਤੇ ਜਾਂ ਫਿਰ ਉਮਰ ਕੈਦ ਦੀ ਸਜ਼ਾ। ਇਹ ਕਾਨੂੰਨ ਪਾਸ ਹੋ ਸਕਣ, ਇਹਦੇ ਵਾਸਤੇ 18 ਤੋਂ ਇਹ ਜੰਗ ਚੱਲਦੀ ਆ ਰਹੀ। ਔਰ ਇਹ ਫੌਜੀ ਸਾਹਿਬ ਨੇ ਵੀ ਥਾਂ ਥਾਂ ਦੇ ਉੱਤੇ ਜਾ ਕੇ ਸਰਕਾਰੀ ਦਰਬਾਰੇ ਯਤਨ ਕੀਤਾ ਵੀ ਇਹ ਕਾਨੂੰਨ ਪਾਸ ਹੋਣ, ਲੇਕਿਨ ਇਹ ਕਾਨੂੰਨ ਨਹੀਂ ਪਾਸ ਕੀਤੇ ਅਜੇ ਤੱਕ ਸੈਂਟਰ ਗਵਰਨਮੈਂਟ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ, ਅਕਾਲੀ ਪੰਥ ਬੁੱਢਾ ਦਲ। ਜਿਵੇਂ ਕਿ ਮੈਂ ਇੱਕ ਪੋਸਟ ਸਾਂਝੀ ਕੀਤੀ ਆ, ਫੌਜੀ ਗੁਰਜੀਤ ਸਿੰਘ ਜੋ ਕਿ ਟਾਵਰ ਦੇ ਉੱਤੇ ਬੈਠੇ ਆ ਔਰ ਉਹ ਕਿਸੇ ਸਵਾਰਥ ਕਾਰਨ ਨਹੀਂ ਬੈਠੇ, ਨਿਰਸਵਾਰਥ ਹੋ ਕੇ ਗੁਰੂ ਦੇ ਹੱਕ ਵਾਸਤੇ ਬੈਠੇ ਆ, ਤਾਂ ਜੋ ਥਾਂ ਥਾਂ ਦੇ ਉੱਤੇ ਜਿਹੜੀਆਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ, ਉਹਨਾਂ ਬੇਅਦਬੀਆਂ ਨੂੰ ਰੋਕਿਆ ਜਾ ਸਕੇ। ਪੰਜਾਬ ਦੇ ਅੰਦਰ ਨਹੀਂ, ਪੂਰੇ ਭਾਰਤ ਦੇ ਅੰਦਰ ਹੀ ਐਸਾ ਕਾਨੂੰਨ ਹੋਣਾ ਚਾਹੀਦਾ ਕਿ ਚਾਹੇ ਗੀਤਾ, ਚਾਹੇ ਕੁਰਾਨ ਆ, ਚਾਹੇ ਬਾਈਬਲ ਆ, ਚਾਹੇ ਧਾਰਮਿਕ ਗ੍ਰੰਥ ਆ, ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਜਿੰਨੀਆਂ ਵੀ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੋ ਰਹੀਆਂ ਉਹਨਾਂ ਨੂੰ ਰੋਕਿਆ ਜਾ ਸਕੇ। 18 ਤੋਂ ਕਾਨੂੰਨ ਦੇ ਇਹ ਕਾਗਜ਼ ਪੱਤਰ ਤਿਆਰ ਕੀਤੇ ਗਏ, ਸੈਂਟਰ ਤੱਕ ਭੇਜੇ ਗਏ, ਲੇਕਿਨ ਉਹ ਕਾਨੂੰਨ ਅਜੇ ਤੱਕ ਲਾਗੂ ਨਹੀਂ ਹੋਇਆ। ਉਸ ਕਾਨੂੰਨ ਨੂੰ ਲਾਗੂ ਕਰਨ ਵਾਸਤੇ ਵੀ ਤਾਂ ਜੋ ਬੇਅਦਬੀਆਂ ਰੋਕੀਆਂ ਜਾ ਸਕਣ ਤੇ ਬੇਅਦਬੀ ਕਰਨ ਵਾਲਿਆਂ ਨੂੰ ਜਾਂ ਤੇ ਉਮਰ ਕੈਦ ਦੀ ਸਜ਼ਾ ਤੇ ਜਾਂ ਫਾਂਸੀ ਦੀ ਸਜ਼ਾ ਹੋ ਸਕੇ, ਉਹਦੇ ਵਾਸਤੇ ਕਾਨੂੰਨ ਬਣ ਸਕੇ। ਉਹ ਕਾਨੂੰਨ ਦੀ ਮੰਗ ਦੇ ਕਾਰਨ ਫੌਜੀ ਗੁਰਜੀਤ ਸਿੰਘ ਟਾਵਰ ਦੇ ਉੱਤੇ ਅੱਜ ਲੰਮੇ ਲੰਮੇ ਸਮੇਂ ਤੋਂ ਬੈਠੇ। ਇੱਥੋਂ ਤੱਕ ਕਿ ਉਹਨਾਂ ਨੇ ਆਪਣਾ ਇਹ ਵੀ ਇੱਕ ਬਿਆਨ ਦਿੱਤਾ ਸੀ ਕਿ ਜੇ ਮੇਰੀ ਮੰਗ ਪੂਰੀ ਨਾ ਹੋਈ ਤੇ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ। ਪਰ ਪੰਜ ਸਿੰਘਾਂ ਵੱਲੋਂ ਹੁਕਮ ਹੋਇਆ ਕਿ ਫੌਜੀ ਸਾਹਿਬ, ਤੁਸੀਂ ਇਹ ਕੰਮ ਨਹੀਂ ਕਰਨਾ, ਖਾਲਸਾ ਪੰਥ ਹਮੇਸ਼ਾ ਸੰਘਰਸ਼ੀ ਰਿਹਾ ਵਾ, ਆਪਣੇ ਉੱਤੇ ਤੁਸੀਂ ਗੋਲੀ ਨਹੀਂ ਚਲਾਉਣੀ। ਤੇ ਫੌਜੀ ਸਾਹਿਬ ਨੇ ਪੰਜਾਂ ਸਿੰਘਾਂ ਦਾ ਹੁਕਮ ਮੰਨ ਕੇ ਉਸ ਸੰਘਰਸ਼ ਨੂੰ ਜਾਰੀ ਰੱਖਿਆ ਔਰ ਇਹ ਫੈਸਲਾ ਬਦਲਿਆ। ਤੇ ਅੱਜ ਵੀ ਫੌਜੀ ਸਾਹਿਬ ਟਾਵਰ ਤੇ ਬੈਠੇ ਆ ਤੇ ਦਾਸ ਉਹਨਾਂ ਨੂੰ ਮਿਲਣ ਵਾਸਤੇ ਗਿਆ ਸੀ, ਲੇਕਿਨ ਉਹ ਉੱਪਰ ਸੀ, ਵੀਡੀਓ ਕਾਲ ਰਾਹੀਂ ਉਹਨਾਂ ਦੇ ਨਾਲ ਗੱਲ ਵੀ ਹੋਈ, ਉਹ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਵੀ ਕਰ ਦਿੱਤੀ ਹੈ। ਉਹਨਾਂ ਨੂੰ ਇਉਂ ਲੱਗਦਾ ਕਿ ਮੇਰੀ ਆਵਾਜ਼ ਦੇ ਨਾਲ ਪੰਜਾਬ ਦੇ ਵਿੱਚ ਵਸਣ ਵਾਲੇ ਨੌਜਵਾਨ, ਹਰ ਇੱਕ ਭੈਣ ਭਰਾ, ਹਰ ਇੱਕ ਧੀ, ਹਰ ਇੱਕ ਹਿੰਦੂ ਭਰਾ, ਹਰ ਇੱਕ ਮੁਸਲਮਾਨ ਭਰਾ, ਹਰ ਇੱਕ ਈਸਾਈ ਭਰਾ ਜਿਹੜਾ ਕਿ ਆਪਣੇ ਧਰਮ ਨੂੰ ਪਿਆਰ ਕਰਦਾ, ਅਸੀਂ ਨਹੀਂ ਕਹਿੰਦੇ ਵੀ ਸਾਡੇ ਧਰਮ ਨੂੰ ਪਿਆਰ ਕਰੇ, ਆਪਣੇ ਧਰਮ ਨੂੰ ਪਿਆਰ ਕਰਦਾ ਔਰ ਆਪਣੇ ਧਾਰਮਿਕ ਗ੍ਰੰਥਾਂ ਨੂੰ ਪਿਆਰ ਕਰਦਾ, ਔਰ ਉਹਨਾਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਨਾ ਹੋ ਸਕੇ ਤੇ ਬੇਅਦਬੀਆਂ ਕਰਨ ਵਾਲੇ ਜਿਹੜੇ ਬੰਦੇ ਆ ਉਹਨਾਂ ਨੂੰ ਮਤਲਬ ਸਖਤ ਤੋਂ ਸਖਤ ਕਾਰਵਾਈ ਜਿਹੜੀ ਉਹਨਾਂ ਤੇ ਹੋ ਸਕੇ, ਜਾਂ ਫਾਂਸੀ ਦੀ ਸਜ਼ਾ ਤੇ ਜਾਂ ਫਿਰ ਉਮਰ ਕੈਦ ਦੀ ਸਜ਼ਾ। ਇਹ ਕਾਨੂੰਨ ਪਾਸ ਹੋ ਸਕਣ, ਇਹਦੇ ਵਾਸਤੇ 18 ਤੋਂ ਇਹ ਜੰਗ ਚੱਲਦੀ ਆ ਰਹੀ। ਔਰ ਇਹ ਫੌਜੀ ਸਾਹਿਬ ਨੇ ਵੀ ਥਾਂ ਥਾਂ ਦੇ ਉੱਤੇ ਜਾ ਕੇ ਸਰਕਾਰੀ ਦਰਬਾਰੇ ਯਤਨ ਕੀਤਾ ਵੀ ਇਹ ਕਾਨੂੰਨ ਪਾਸ ਹੋਣ, ਲੇਕਿਨ ਇਹ ਕਾਨੂੰਨ ਨਹੀਂ ਪਾਸ ਕੀਤੇ ਅਜੇ ਤੱਕ ਸੈਂਟਰ ਗਵਰਨਮੈਂਟ ਨੇ। ਔਰ ਫਗਵਾੜੇ ਦੇ ਅੰਦਰ ਉਹ ਫੌਜੀ ਸਾਹਿਬ ਹੋਣਾਂ ਨੇ ਕਿਹਾ ਵੀ ਤੁਸੀਂ ਇੱਕ ਕਾਨਫਰੰਸ ਮੀਟਿੰਗ ਰੱਖੋ। ਮੈਨੂੰ ਲੱਗਦਾ ਕਿ ਉਹਨਾਂ ਨੂੰ ਮੇਰੇ ਤੇ ਇੰਨਾ ਵਿਸ਼ਵਾਸ ਲੱਗਾ ਤੇ ਵੀ ਮੇਰੀ ਆਵਾਜ਼ ਜਿਹੜੀ ਉਹ ਸੰਗਤ ਸੁਣਦੀ ਹੈ, ਤੇ ਮੈਂ ਆਪਣੀ ਆਵਾਜ਼ ਤੁਹਾਡੇ ਚਰਨਾਂ ਤੱਕ ਰੱਖਦਾ ਵੀ ਜੇ ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਤੇ ਮੈਂ ਉਹਨਾਂ ਦਾ ਭਰੋਸਾ ਟੁੱਟਣ ਨਹੀਂ ਦਿੰਦਾ। ਮੈਂ 16 ਤਰੀਕ ਨੂੰ ਕਾਨਫਰੰਸ ਮੀਟਿੰਗ ਇੱਕ ਜਿਹੜੀ ਫਗਵਾੜੇ ਦੀ ਧਰਤੀ ਤੇ ਰੱਖ ਰਿਹਾ ਔਰ ਉਹਦੇ ਵਿੱਚ ਆਪਣੇ ਸਾਰੇ ਭਾਈਚਾਰੇ ਨੂੰ ਮੈਂ ਸੱਦਾ ਦਿੰਦਾ, ਚਾਹੇ ਉਹ ਹਿੰਦੂ ਵੀਰ ਆ, ਚਾਹੇ ਮੁਸਲਮਾਨ ਆ, ਚਾਹੇ ਈਸਾਈ ਆ, ਤਾਂ ਜੋ ਸਾਰੇ ਧਾਰਮਿਕ ਜਿਹੜੇ ਸਾਡੇ ਗ੍ਰੰਥ ਆ, ਸਾਡੇ ਚਿੰਨ੍ਹ ਆ, ਉਹਨਾਂ ਦੇ ਕੋਈ ਟਿੱਪਣੀ ਵੀ ਨਾ ਕਰ ਸਕੇ ਔਰ ਉਹਨਾਂ ਦੀ ਬੇਅਦਬੀ ਵੀ ਨਾ ਕਰ ਸਕੇ। ਉਹਨਾਂ ਉੱਤੇ ਆਪਾਂ ਵਿਚਾਰਾਂ ਕਰਨੀਆਂ। ਔਰ ਫਗਵਾੜੇ ਤੋਂ ਬਾਅਦ ਫਿਰ ਵੱਡਾ ਜਿਹੜਾ ਲਾਉ ਲਸ਼ਕਰ ਆ, ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਪਿੰਡਾਂ ਦੇ ਵਿੱਚੋਂ ਜਿਹੜੀਆਂ ਟਰਾਲੀਆਂ ਭਰ ਭਰ ਕੇ ਸਮਾਣੇ ਦੀ ਧਰਤੀ ਤੇ ਇੱਕ ਦਿਨ ਕੂਚ ਕਰਨ, ਉਸ ਸੰਬੰਧ ਦੇ ਵਿੱਚ ਆਪਾਂ ਫਗਵਾੜੇ ਦੀ ਧਰਤੀ ਤੇ ਇੱਕ ਮੀਟਿੰਗ ਰੱਖ ਰਹੇ ਹਾਂ ਔਰ ਉੱਥੇ ਦਾ ਸਾਰਾ ਪ੍ਰਬੰਧ ਵੀਰ ਓਂਕਾਰ ਸਿੰਘ ਬਾਜਵਾ ਰੱਖ ਰਿਹਾ। ਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਬਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰਿਆਂ ਦਾ ਸਾਂਝਾ, ਠੀਕ ਆ। ਹਿੰਦੂਆਂ ਨੂੰ ਗੀਤਾ ਪਿਆਰੀ ਆ, ਪਰ ਜੇ ਗੀਤਾ ਦੀ ਬੇਅਦਬੀ ਹੁੰਦੀ ਹੋਵੇ ਤੇ ਉਹ ਹਿੰਦੂ ਵੀ ਕਾਹਦਾ ਜਿਹੜਾ ਆਪਣੇ ਧਾਰਮਿਕ ਗ੍ਰੰਥਾਂ ਦੀ ਰਾਖੀ ਨਹੀਂ ਕਰ ਸਕਦਾ, ਤੇ ਜੇ ਕੁਰਾਨ ਦੀ ਹੁੰਦੀ ਹੈ ਤੇ ਮੁਸਲਮਾਨ ਉਹ ਕਾਹਦਾ ਜਿਹੜਾ ਆਪਣੇ ਧਾਰਮਿਕ ਗ੍ਰੰਥ ਦੀ ਰਾਖੀ ਨਹੀਂ ਕਰ ਸਕਦਾ, ਉਹ ਈਸਾਈ ਵੀ ਕਾਹਦਾ ਜਿਹੜਾ ਬਾਈਬਲ ਦੀ ਰਾਖੀ ਨਹੀਂ ਕਰ ਸਕਦਾ, ਠੀਕ ਹੈ। ਤੇ ਜਿਹੜਾ ਉਹਦੇ ਹੱਕ ਵਾਸਤੇ ਨਹੀਂ ਆ ਸਕਦਾ, ਜਿਹੜਾ ਆਪਣੇ ਧਰਮ ਵਾਸਤੇ ਨਹੀਂ ਖੜ ਸਕਦਾ, ਆਪਣੇ ਧਾਰਮਿਕ ਗ੍ਰੰਥਾਂ ਵਾਸਤੇ ਨਹੀਂ ਖੜ ਸਕਦਾ, ਮੇਰੇ ਹਿਸਾਬ ਨਾਲ ਤੇ ਉਹਨੂੰ ਆਪਾਂ ਧਰਮੀ ਨਹੀਂ ਕਹਿ ਸਕਦੇ, ਠੀਕ ਹੈ। ਤੇ ਸਾਰਿਆਂ ਨੂੰ ਆਸ ਕਰਦਾ ਕਿ ਦਾਸ ਦੀ ਇਸ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਤੁਸੀਂ ਫਗਵਾੜੇ ਦੀ ਧਰਤੀ ਤੇ ਜ਼ਰੂਰ ਪਹੁੰਚੋਗੇ 16 ਤਰੀਕ ਨੂੰ। ਆਹ ਜਿਹੜੀ 16 ਦਸੰਬਰ ਆ, ਇਸ ਤਰੀਕ ਨੂੰ ਆਪਾਂ ਉੱਥੇ ਕਾਨਫਰੰਸ ਮੀਟਿੰਗ ਰੱਖ ਰਹੇ ਹਾਂ। ਤੇ 2 ਦਿਨ ਪਹਿਲਾਂ ਮੈਂ ਥਾਂ ਤੇ ਟਿਕਾਣਾ ਦੱਸ ਦੇਵਾਂਗਾ ਜਿੱਥੇ ਆਪਾਂ ਇਹ ਸਾਰਾ ਇਕੱਠ ਰੱਖਣਾ। ਔਰ ਕੋਈ ਵੀ ਵੀਰ ਭਰਾ, ਕੋਈ ਭੈਣ, ਜਿਹੜਾ ਮਰਜ਼ੀ ਆ ਸਕਦਾ ਇਹਦੇ ਵਿੱਚ। ਇਹ ਨਹੀਂ ਵੀ ਇਹ ਹਿੰਦੂ ਆ ਇਹ ਨਹੀਂ ਆ ਸਕਦਾ, ਇਹ ਮੁਸਲਮਾਨ ਇਹ ਨਹੀਂ ਆ ਸਕਦਾ, ਈਸਾਈ ਆ ਇਹ ਨਹੀਂ ਆ ਸਕਦਾ। ਸਾਰੇ ਵਰਗ ਨੂੰ ਖੁੱਲ੍ਹਾ ਸੱਦਾ ਵੀ ਬਈ ਆਪਾਂ ਇੱਥੇ ਬਹਿ ਕੇ ਤੁਸੀਂ ਆਪਣੀ ਵਿਚਾਰ ਰੱਖ ਸਕਦੇ ਆ, ਸਾਡੇ ਨਾਲ ਵਿਚਾਰ ਸਾਂਝੀ ਕਰ ਸਕਦੇ ਆ ਕਿ ਆਪਣੇ ਧਾਰਮਿਕ ਗ੍ਰੰਥ ਜਿਹੜੇ ਆ ਇਹਨਾਂ ਦੀ ਬੇਅਦਬੀ ਨੂੰ ਰੋਕਿਆ ਜਾ ਸਕੇ। ਤੇ ਸਿੱਖਾਂ ਦੇ ਤੇ ਸਿਰੋਂ ਪਾਣੀ ਲੰਘ ਗਿਆ ਵੀ ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਜਿਹੜੇ ਆ ਕਿਸੇ ਨੇ ਪਲੇਟ ਮਾਰਤਾ, ਕਿਸੇ ਨੇ ਗਲੀਆਂ 'ਚ ਖਿਲਾਰ ਦਿੱਤੇ, ਕਿਸੇ ਨੇ ਅੰਗ ਪਾੜ ਦਿੱਤੇ। ਪਰ ਸਾਡੀ ਜਿਹੜੀ ਸਰਕਾਰ ਆ, ਜਿਹੜਾ ਮਰਜ਼ੀ ਆਵੇ ਸਾਡੀ ਸਰਕਾਰ ਦੇ ਵਿੱਚ, ਉਹਨੇ ਕਿਸੇ ਨੇ ਧਾਰਮਿਕ ਗ੍ਰੰਥਾਂ ਨੂੰ ਇਹਨਾਂ ਵੱਲ ਧਿਆਨ ਨਹੀਂ ਦਿੱਤਾ, ਧਾਰਮਿਕ ਪਹਿਰਾਵਿਆਂ ਵੱਲ ਧਿਆਨ ਦਿੱਤਾ, ਲੇਕਿਨ ਧਾਰਮਿਕ ਗ੍ਰੰਥਾਂ ਵੱਲ ਨਹੀਂ ਧਿਆਨ ਦਿੱਤਾ, ਠੀਕ ਆ। ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਜਾ ਕੇ ਮਿਲਣਾ ਵਰਤਣਾ, ਪਰ ਲੇਕਿਨ ਧਾਰਮਿਕ ਗ੍ਰੰਥਾਂ ਨਾਲ ਸਾਡਾ ਕੋਈ ਸੰਬੰਧ ਨਹੀਂ।
ਆਪਣੇ ਅੰਦਰ ਇੱਕ ਝਾਤੀ ਮਾਰੋ ਵੀ ਜੇ ਗੁਰੂ ਗ੍ਰੰਥ ਸਾਹਿਬ ਨਹੀਂ ਤੇ ਸਾਡੀ ਵੀ ਕੋਈ ਹੋਂਦ ਨਹੀਂ ਹੈ, ਸਾਡੇ ਬਾਣੇ ਵੀ ਕਿਸੇ ਕੰਮ ਦੇ ਨਹੀਂ ਹੈ। ਜਿੰਨੇ ਵੀ ਜਥੇਦਾਰ ਆ, ਜਿੰਨੀਆਂ ਜਥੇਬੰਦੀਆਂ, ਜਿੰਨੇ ਸਮਾਜ ਸੇਵੀ ਆ, ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਾਂ ਫਗਵਾੜੇ ਇਕੱਤਰ ਹੋਣਾ 16 ਤਰੀਕ ਨੂੰ। ਉੱਥੇ ਤੁਸੀਂ ਆਪੋ ਆਪਣੇ ਵਿਚਾਰ ਵੀ ਦੇਣੇ ਆ। ਉਪਰੰਤ ਉੱਥੇ ਗੁਰਮਤਾ ਕੀਤਾ ਜਾਊਗਾ ਕਿ ਆਪਾਂ ਸਮਾਣੇ ਦੀ ਧਰਤੀ ਨੂੰ ਕਿਸ ਦਿਨ ਨੂੰ ਕੂਚ ਕਰਨਾ। ਬੰਦੇ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝੇ ਆ, ਆਪੋ ਆਪਣੀ ਜ਼ਿੰਦਗੀ ਦੇ ਵਿੱਚ ਵਿਅਸਤ ਆ, ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਵਿਅਸਤ ਹੁੰਦੇ ਹੁੰਦੇ ਆਪਾਂ ਬਹੁਤ ਇੱਕ ਵੱਡੀ ਤਾਕਤ ਗਵਾ ਰਹੇ ਹਾਂ? ਵੀ ਜਿਹੜੀ ਤਾਕਤ ਆਪਾਂ ਆਪਣੀ ਔਲਾਦ ਵਾਸਤੇ ਸਾਂਭਣੀ ਸੀ, ਉਹ ਤਾਕਤ ਜਿਹੜੀ ਸਾਡੇ ਹੱਥੋਂ ਨਿਕਲਦੀ ਜਾ ਰਹੀ ਹੈ। ਜੇ ਅੱਜ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਔਰ ਧਾਰਮਿਕ ਗ੍ਰੰਥਾਂ ਦੀ ਰਾਖੀ ਵਾਸਤੇ ਨਾ ਖੜੇ, ਤੇ ਯਾਦ ਰੱਖਿਓ, ਜਿਹੜੇ ਆਪਣੇ ਗ੍ਰੰਥਾਂ ਦਾ ਸਤਿਕਾਰ ਨਹੀਂ ਕਰਦੇ, ਆਪਣੇ ਧਰਮ ਦਾ ਸਤਿਕਾਰ ਨਹੀਂ ਕਰਦੇ, ਉਹਨਾਂ ਦੀ ਔਲਾਦ ਵੀ ਉਹਨਾਂ ਦਾ ਸਤਿਕਾਰ ਨਹੀਂ ਕਰਦੀ ਤੇ ਨਾ ਉਹਨਾਂ ਦੀ ਆਗਿਆ ਪਾਲਕ ਹੁੰਦੀ, ਨਾ ਆਗਿਆਕਾਰ ਹੁੰਦੀ ਹੈ। ਠੀਕ ਆ? ਸੋ ਮੈਂ ਆਸ ਕਰਦਾ ਕਿ ਸਾਰੇ ਭੈਣ ਭਰਾ ਤੁਸੀਂ ਉੱਥੇ ਵੱਡੀ ਗਿਣਤੀ 'ਚ ਪਹੁੰਚੋਗੇ ਔਰ ਆਪਣੀ ਜਿਹੜੀ ਆਵਾਜ਼ ਹੈ ਉਹ ਸੈਂਟਰ ਗਵਰਨਮੈਂਟ ਤੱਕ ਪਹੁੰਚਾਓਗੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਲੋਕਾਂ ਨੂੰ, ਵੈਸੇ ਮੈਂ ਕਹਿਣ ਤੋਂ ਪਰਹੇਜ਼ ਨਹੀਂ ਕਰਦਾ, ਏਡੇ ਬੇਸ਼ਰਮ ਹੋ ਚੁੱਕੇ ਲੋਕ ਆ। ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਪਤਾ ਕਦੋਂ ਚੇਤਾ ਆਉਂਦਾ? ਜਾਂ ਕੋਈ ਘਰ ਦੇ ਵਿੱਚ ਪੈਦਾ ਹੁੰਦਾ ਉਦੋਂ ਚੇਤਾ ਆ ਗਿਆ, ਜਾਂ ਕੋਈ ਘਰ ਚੋਂ ਮਰ ਗਿਆ ਉਦੋਂ ਪੈਦਾ ਹੋ ਗਿਆ, ਜਾਂ ਵਿਆਹ ਰੱਖਤਾ ਉਦੋਂ ਚੇਤਾ ਆ ਗਿਆ, ਜਾਂ ਕਿਸੇ ਨੇ ਬਾਹਰ ਅੰਦਰ ਜਾਣਾ ਉਦੋਂ ਚੇਤਾ ਆ ਗਿਆ ਵੀ ਅਖੰਡ ਪਾਠ ਸਾਹਿਬ ਰਖਾ ਲਓ ਘਰ ਦੇ ਵਿੱਚ। ਹੁਣ ਕਿਉਂ ਨਹੀਂ ਗੁਰੂ ਗ੍ਰੰਥ ਸਾਹਿਬ ਚੇਤਾ ਆ ਰਿਹਾ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਆ, ਸਿੱਖਾਂ ਦਾ ਇਸ਼ਟ ਆ, ਅਸੀਂ ਉਹਦੇ ਵਾਸਤੇ ਕਿਉਂ ਨਹੀਂ ਇਕੱਠੇ ਹੋਣੇ? ਆਹ ਜਿਹੜੇ ਸੰਤ ਸੰਮੇਲਨ ਇਕੱਠਾ ਕਰਕੇ ਬੈਠੇ ਬਾਬੇ, ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਉੱਥੇ ਤੇ ਤੁਸੀਂ ਆਪਣੀਆਂ ਇੱਜ਼ਤਾਂ ਵਾਸਤੇ ਇਕੱਠ ਕੀਤਾ ਸੀ, ਇੱਥੇ ਗੁਰੂ ਵਾਸਤੇ ਇਕੱਠ ਕਰੋ, ਫਿਰ ਮੰਨਾਂਗੇ ਤੁਹਾਨੂੰ ਕਿ ਵਾਕਿਆ ਤੁਹਾਡਾ ਗੁਰੂ ਨਾਲ ਪਿਆਰ ਆ। ਤੁਹਾਡਾ ਸਾਡੇ ਨਾਲ ਨਹੀਂ ਕੋਈ ਪਿਆਰ ਉਹ ਨਾ ਸਹੀ, ਤੁਹਾਡੀ ਸਾਡੇ ਨਾਲ ਬਣਦੀ ਉਹ ਨਹੀਂ ਬਣੇ, ਨਾ ਬਣੇ, ਲੇਕਿਨ ਗੁਰੂ ਗ੍ਰੰਥ ਸਾਹਿਬ ਵਾਸਤੇ ਤੇ ਸੰਤ ਸੰਮੇਲਨ ਇਕੱਠਾ ਕਰੋ ਉੱਥੇ। ਜਿਹੜੇ ਗੁਰੂ ਦਾ ਨਾਂ ਲੈ ਲੈ ਕੇ ਚਿਮਟੇ ਵਜਾਉਂਦੇ ਆ, ਜਿਹੜੇ ਗੁਰੂ ਦਾ ਨਾਂ ਲੈ ਲੈ ਕੇ ਆਰਤੀਆਂ ਕਰਦੇ ਆ, ਉਹ ਗੁਰੂ ਦੇ ਅੰਗ ਗਲੀਆਂ 'ਚ ਖਿਲਾਰੇ ਜਾਂਦੇ ਆ ਤੇ ਸਾਡਾ ਇਕੱਠਾ ਹੋਣਾ ਫਰਜ਼ ਬਣਦਾ ਵਾ। ਮੈਂ ਨਾਨਕਸਰੀ ਸੰਪਰਦਾ ਸਾਰੀ ਨੂੰ ਕਹਿਣਾ ਵੀ ਠੀਕ ਆ, ਹੁਣ ਤੁਹਾਡੇ ਜਿਹੜੇ ਕੋਈ ਕੁਕਰਮ ਕੀਤੇ ਵੀ ਆ, ਉਹਨਾਂ ਦੀ ਭੁੱਲ ਬਖਸ਼ਾਉਣ ਦਾ ਵੇਲਾ ਆ ਗਿਆ ਜੇ, ਅਜੇ ਵੀ ਸਮਾਂ ਜੇ, ਕੋਈ ਨਹੀਂ ਤੁਹਾਨੂੰ ਗੋਲੀਆਂ ਮਾਰ ਦੇਣ ਲੱਗਾ। ਸਾਰੇ ਇਕੱਤਰ ਹੋ ਕੇ ਜੇ ਉੱਥੇ ਏਡਾ ਵੱਡਾ ਸੰਮੇਲਨ ਕਰਵਾ ਸਕਦੇ ਆ ਤੇ ਇੱਥੇ ਸਮਾਣੇ ਵੀ ਪਹੁੰਚੋ, ਫਗਵਾੜੇ ਵੀ ਪਹੁੰਚੋ ਤੇ ਨਿਹੰਗ ਸਿੰਘ ਜਥੇਬੰਦੀਆਂ ਵੀ ਜਿਹੜੀਆਂ ਮਤਲਬ ਉਹ ਇੱਕ ਬੰਦੇ ਨੂੰ ਢਾਉਣ ਵਾਸਤੇ ਸਾਰਾ ਟੱਬਰ ਤੁਰ ਪਿਆ, ਉਹਨੂੰ ਛੱਡੋ ਤੇ ਇਹ ਪੱਖ ਨੂੰ ਤੁਰੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜਾ ਸਾਡਾ ਇਸ਼ਟ ਆ, ਜਿਹੜਾ ਸਾਡਾ ਪਿਓ ਆ, ਸਾਡੇ ਪਿਓ ਦੀ ਨਿੱਤ ਪੱਗ ਨੂੰ ਹੱਥ ਪਾਉਂਦੇ ਲੋਕ, ਅਸੀਂ ਚੁੱਪ ਕਰਕੇ ਘਰਾਂ 'ਚ ਬੈਠੇ, ਸਾਡੀਆਂ ਵਰਦੀਆਂ ਪਾਈਆਂ, ਸਾਡੇ ਸ਼ਸਤਰ ਰੱਖੇ, ਸਾਡੇ ਅਸਲੇ ਰੱਖੇ ਕਿਹੜੇ ਕੰਮ ਆਉਣੇ ਜੇ ਅਸੀਂ ਆਪਣੇ ਗੁਰੂਆਂ ਤੇ ਆਵਾਜ਼ ਨਹੀਂ ਬੁਲੰਦ ਕਰ ਸਕਦੇ? ਜਿੰਨੀਆਂ ਜਥੇਬੰਦੀਆਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਓ, ਫਗਵਾੜੇ ਦੀ ਧਰਤੀ ਤੇ ਵੀ ਪਹੁੰਚੋ ਤੇ ਸਮਾਣੇ ਦੀ ਧਰਤੀ ਤੇ ਕਿਸ ਦਿਨ ਪਹੁੰਚਣਾ, ਉਹ ਆਪਾਂ ਉੱਥੇ ਗੁਰਮਤਾ ਕਰੀਏ। ਤੇ ਹੁਣ ਇਹ ਵੇਖਣਾ ਵੀ ਨਾਨਕਸਰੀਏ ਉਦਾਂ ਤੇ ਇਕੱਠੇ ਹੋ ਗਏ ਉੱਥੇ ਵੀ ਸਾਡੀ ਇੱਜ਼ਤ ਤੇ ਬਣ ਗਈ, ਸਾਡੇ ਵੱਲ ਫਲਾਨਾ ਆ ਗਿਆ ਚੜ੍ਹ ਕੇ ਤੇ ਢਿੰਗੜਾ ਆ ਗਿਆ ਚੜ੍ਹ ਕੇ, ਵੀ ਸਾਡਾ ਨੁਕਸਾਨ ਹੋ ਰਿਹਾ, ਸਾਡੀ ਬਦਨਾਮੀ ਹੋ ਰਹੀ ਆ। ਇੱਥੇ ਤੁਹਾਡੀਆਂ ਜਿਹੜੀਆਂ ਭੁੱਲਾਂ ਬਖਸ਼ਾਉਣ ਦਾ ਸਮਾਂ ਆ ਗਿਆ ਜੇ, ਅਜੇ ਵੇਲਾ ਜੇ। ਇਨਸਾਨ ਕੋਲ ਜ਼ਿੰਦਗੀ 'ਚ ਰਹਿੰਦੀ 'ਚ ਬਹੁਤ ਭੁੱਲਾਂ ਹੁੰਦੀਆਂ ਤੇ ਜੇ ਉਹਦੇ ਕੋਲ ਵੇਲਾ ਆਵੇ ਨਾ ਭੁੱਲ ਬਖਸ਼ਾਉਣ ਦਾ ਤੇ ਬਖਸ਼ਾ ਲੈਣੀ ਚਾਹੀਦੀ ਆ।
ਜਿਹੜਾ ਪੰਥ ਦੀ ਸ਼ਰਨ ਆਉਂਦਾ, ਉਹ ਬਖਸ਼ਿਆ ਜਾਂਦਾ ਵਾ। ਤੇ ਪੰਥ ਜਿਹੜਾ ਨਾ, ਉਹ ਮਤਲਬ ਸੰਘਰਸ਼ੀਲ ਹੁੰਦਾ ਵਾ। ਪੰਥ ਕਦੀ ਛਤਰੀ ਥੱਲੇ ਨਹੀਂ ਬਹਿੰਦਾ, ਉਹ ਤਲਵਾਰਾਂ ਦੀ ਛਾਂ ਥੱਲੇ ਬਹਿੰਦਾ ਵਾ। ਠੀਕ ਆ ਜੀ। ਇਹ ਕਰਕੇ ਬਾਬਾ ਬਲਵੀਰ ਸਿੰਘ ਹੋਣਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਸੀਂ ਪੰਥ ਦੇ ਮੁਖੀ ਜੇ, ਜਥੇਦਾਰ ਜੇ ਤੇ 96 ਕਰੋੜੀ ਜੇ, ਤੇ ਫਿਰ ਉੱਥੇ ਸਮਾਣੇ ਦੀ ਧਰਤੀ ਤੇ ਫੌਜਾਂ ਭੇਜੋ ਆਪਣੀਆਂ। ਉੱਥੇ ਪੜਾਅ ਜਿਹੜਾ ਵਾ ਉਹਨੂੰ ਮਜ਼ਬੂਤ ਕਰੋ, ਉਹਨੂੰ ਮੋਰਚੇ ਨੂੰ ਫਤਿਹਯਾਬੀ ਉਹਨੂੰ ਬਖਸ਼ੋ ਖਾਲਸਾ ਜੀ। ਉਹਨੂੰ ਫਤਿਹਯਾਬੀ ਤਾਂ ਹੀ ਬਖਸ਼ੀ ਜਾਣੀ, ਨਿਹੰਗ ਸਿੰਘ ਫੌਜਾਂ, ਗੁਰੂ ਕਾ ਖਾਲਸਾ ਉੱਥੇ ਪਹੁੰਚੇ। ਤੁਸੀਂ ਸਾਨੂੰ ਸਮਝੋ, ਆਪਣੇ ਨਾ ਸਮਝੋ, ਅਸੀਂ ਪੰਥ ਦੇ ਹੀ ਆ, ਅਸੀਂ ਪੰਥ ਦੇ ਰਹਿਣਾ। ਪੰਥ ਬੁੱਢਾ ਦਲ, ਬਾਬਾ ਬੁੱਢਾ ਸਾਹਿਬ ਦਾ, ਗੁਰੂ ਹਰਗੋਬਿੰਦ ਸਾਹਿਬ ਦਾ ਇਹ ਪੰਥ ਆ। ਅਸੀਂ ਪੰਥ ਦੇ ਸੇਵਾਦਾਰ ਹੀ ਬਣ ਕੇ ਰਹਿਣਾ ਵਾ। ਸਾਨੂੰ ਕੋਈ ਭੁੱਖ ਨਹੀਂ ਹੈਗੀ ਇੱਥੋਂ। ਅਸੀਂ ਸਿਰਫ ਚੌਧਰਾਂ ਦੇ ਭੁੱਖੇ ਨਹੀਂ, ਅਸੀਂ ਪਿਆਰ ਦੇ ਭੁੱਖੇ ਪੰਥ ਦੇ। ਜਿਹੜੇ ਪੰਥ ਨੇ ਸਾਨੂੰ ਛਾਤੀ ਨਾਲ ਲਾਇਆ, ਅਸੀਂ ਪੰਥ ਵਾਸਤੇ ਰੂਮ ਰੂਮ ਵੀ ਆਪਣਾ ਕੁਰਬਾਨ ਕਰ ਦਾਂਗੇ। ਅੱਜ ਵੇਲਾ ਇਹ ਆ ਬਾਬਾ ਜੀ ਵੀ ਉੱਥੇ ਸੰਗਤਾਂ ਇਕੱਠੀਆਂ ਕਰੋ ਸਮਾਣੇ ਧਰਤੀ ਤੇ। ਤੁਸੀਂ ਫਗਵਾੜੇ ਰਹਿਣ ਦਿਓ, ਤੁਸੀਂ ਉੱਥੇ ਸਮਾਣੇ ਜਾ ਕੇ, ਉੱਥੇ ਆਪ ਜਾ ਕੇ ਕਰੀ ਚਰਨ ਪਾ ਕੇ, ਉੱਥੇ ਮਹਾਂਪੁਰਸ਼ੋ, ਉੱਥੇ ਫੌਜਾਂ ਭੇਜ ਕੇ, ਉੱਥੇ ਜਾ ਕੇ 10 ਮਿੰਟ ਖਲੋ ਕੇ ਸਪੀਚ ਦੇ ਕੇ ਆਓ ਵੀ ਸਾਡਾ ਇਸ਼ਟ ਆ ਇਹ, ਜਿਸ ਇਸ਼ਟ ਦਾ ਕਰਕੇ ਸਾਡੀ ਕੋਈ ਹੋਂਦ ਆ, ਸਾਡਾ ਕੋਈ ਨਾਮ ਆ, ਸਾਡੀ ਕੋਈ ਪਹਿਚਾਣ ਆ। ਬਾਬਾ ਬਲਵੀਰ ਸਿੰਘ ਜੀ, ਸੰਗਲਾਂ ਮਾਰਨ ਦਾ, ਇਹ ਇੱਕ ਬੱਚੇ ਨੂੰ ਸੰਗਲ ਮਾਰਨ ਦਾ ਨਹੀਂ ਕੋਈ ਫਾਇਦਾ ਹੁੰਦਾ। ਉਹ ਬੱਚਾ ਹੀ ਆ ਪੰਥ ਦਾ, ਉਹਨੂੰ ਸੰਗਲ ਮਾਰਨ ਦਾ ਨਹੀਂ ਕੋਈ ਫਾਇਦਾ। ਇੱਥੇ ਆਓ, ਜਿਹੜਾ ਕੰਮ ਕਰਨ ਵਾਲਾ, ਫਿਰ ਸੰਗਲ ਮਾਰਨ ਦਾ ਫਾਇਦਾ ਤਾਂ ਵਾ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਦੋਖੀ ਆ, ਉਹਨੂੰ ਸੰਗਲ ਮਾਰੋ, ਸਵਾਦ ਉੱਥੇ ਆਉਣਾ ਜੇ। ਤੇ ਬਾਬਾ ਜਿਹੜੇ ਜਿੰਨੇ ਬਾਬੇ ਨਾਨਕਸਰੀਏ ਆ, ਜਿੰਨਾ ਇਹ ਸਾਰਿਆਂ ਨੂੰ ਮੇਰੇ ਨੂੰ ਇਹੋ ਹੀ ਆ ਵੀ ਭਾਊ ਸਾਨੂੰ ਬੁਲਾਇਓ ਨਾ ਬੁਲਾਇਓ, ਅਸੀਂ ਤੁਹਾਡੇ ਕੋਲ ਕੋਈ ਇਹ ਨਹੀਂ ਕਹਿੰਦੇ ਵੀ ਸਾਨੂੰ ਬੁਲਾਓ, ਪਰ ਉੱਥੇ ਜ਼ਰੂਰ ਆਓ। ਫਗਵਾੜੇ ਵੀ ਆਓ, ਜਿਹੜੇ ਲਾਗੇ ਲਾਗੇ ਵਾਲੇ ਲੋਕਲ ਵਾਲੇ ਨਾਨਕਸਰੀਏ ਉੱਥੇ ਆਓ, ਤੇ ਬਾਕੀ ਜਿਹੜੇ ਸਾਰੇ ਸਮਾਣੇ ਦਾ ਗੁਰਮਤਾ ਕਰਕੇ ਸਮਾਣੇ ਇੱਕ ਜਿਹੜਾ ਰੱਖਾਂਗੇ ਮੀਟਿੰਗ, ਉੱਥੇ ਮੋਰਚੇ ਨੂੰ ਉਹਨੂੰ ਮਜ਼ਬੂਤ ਕਰੋ, ਤੁਹਾਡੀ ਆਵਾਜ਼ ਸੈਂਟਰ ਤੱਕ ਪਹੁੰਚੇ। ਅਜੇ ਸੈਂਟਰ ਨੂੰ ਕੱਲਾ ਇਹ ਆ ਵੀ ਫੌਜੀ ਗੁਰਜੀਤ ਸਿੰਘ ਉੱਤੇ ਬੈਠਾ, ਥੱਲੇ 15, 20, 50 ਜਣੇ ਬੈਠੇ ਆ, ਸ਼ਾਮਾਂ ਲੋਕ ਚਲੇ ਜਾਂਦੇ ਆ, ਸਵੇਰ ਨੂੰ ਆ ਜਾਂਦੇ ਆ। ਇਹ ਮੋਰਚਾ ਇਹ ਫਤਿਹ ਤਾਂ ਹੋਣਾ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਬੈਠੀਆਂ। ਤੇ ਬਾਬਾ ਬਲਬੀਰ ਸਿੰਘ ਜੀ, ਜੇ ਤੁਸੀਂ ਬੁੱਢੇ ਦਲ ਦੇ 96 ਕਰੋੜੀ ਖਾਲਸਾ ਜੇ ਨਾ, ਤੇ ਬੁੱਢੇ ਦਲ ਦੇ ਮੁਖੀ ਜੇ, ਬੁੱਢੇ ਦਲ ਦੇ ਜਥੇਦਾਰ ਜੇ, ਤੇ ਅੱਜ ਵੇਲਾ ਜੇ ਫਿਰ ਤੁਹਾਨੂੰ ਵੀ, ਅੱਜ ਤੁਹਾਨੂੰ ਵੀ ਵੇਲਾ ਜੇ ਇਹ ਦੱਸਣ ਦਾ, ਦੁਨੀਆ ਦੇ ਸਾਹਮਣੇ ਪ੍ਰਤੱਖ ਕਰਨ ਦਾ ਵੀ ਮੈਨੂੰ ਧੰਨ ਗੁਰੂ ਗ੍ਰੰਥ ਸਾਹਿਬ ਤੋਂ ਪਿਆਰਾ ਕੁਝ ਨਹੀਂ ਹੈਗਾ, ਮੈਨੂੰ ਸ਼ੌਹਰਤ ਨਹੀਂ ਪਿਆਰੀ, ਧਨ ਦੌਲਤ ਨਹੀਂ ਪਿਆਰੀ, ਐਸ਼ੋ ਆਰਾਮ ਨਹੀਂ ਪਿਆਰਾ, ਮੈਨੂੰ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਪਿਆਰਾ। ਤੇ ਜਿਵੇਂ ਸਾਡੇ ਵੀਰ ਜਿਹੜੇ ਹਿੰਦੂ ਭਰਾ ਵਾ, ਉਹਨਾਂ ਨੂੰ ਵੀ ਮੇਰੇ ਵੱਲੋਂ ਇਹੋ ਕੋਈ ਆ ਵੀ ਜੇ ਤੁਹਾਨੂੰ ਵਾਕਿਆ ਪਿਆਰ ਆ ਆਪਣੇ ਧਾਰਮਿਕ ਗ੍ਰੰਥਾਂ ਦੇ ਨਾਲ ਤੇ ਭਾਈ ਆਇਓ, ਨਹੀਂ ਹੈਗਾ ਤਾਂ ਨਾ ਆਇਓ। ਮੁਸਲਮਾਨ ਭਰਾਵਾਂ ਨੂੰ ਵੀ ਮੈਂ ਇਹੋ ਕਹਿਣਾ ਵੀ ਜੇ ਤੁਹਾਨੂੰ ਆਪਣੇ ਕੁਰਾਨ ਦੇ ਨਾਲ ਪਿਆਰ ਆ ਤੇ ਆ ਜਿਓ ਬਾਈ ਆਪਣੇ ਧਾਰਮਿਕ ਗ੍ਰੰਥ ਵਾਸਤੇ ਵੀ ਕਾਨੂੰਨ ਬਣ ਜੇ। ਤੇ ਜੇ ਈਸਾਈਆਂ ਨੂੰ ਵੀ ਉਹੋ ਕੁਝ ਹੀ ਆ ਮੇਰੇ ਲੋ ਵੀ ਜੇ ਤੁਹਾਨੂੰ ਆਪਣੇ ਇਹ ਪਤਾ ਤੁਹਾਨੂੰ ਲੱਗਦਾ ਵੀ ਸਾਡਾ ਧਾਰਮਿਕ ਗ੍ਰੰਥ ਜਿਹੜਾ ਸਾਨੂੰ ਪਿਆਰਾ, ਇਹਦੇ ਵਿੱਚ ਸਾਨੂੰ ਸਿੱਖਣ ਨੂੰ ਬਹੁਤ ਕੁਝ ਮਿਲਿਆ, ਤੇ ਆ ਜਿਓ ਫਿਰ ਫਗਵਾੜੇ 16 ਤਰੀਕ ਨੂੰ। 2 ਦਿਨ ਪਹਿਲਾਂ ਟਿਕਾਣਾ ਦੱਸੂਗਾ। ਆਫੀਸ਼ੀਅਲ ਮਾਨ ਸਿੰਘ ਅਕਾਲੀ ਮੇਰੀ ਆਈਡੀ ਆ ਇੰਸਟਾਗ੍ਰਾਮ ਤੇ, ਨਹੀਂ ਫੇਸਬੁੱਕ ਤੇ ਮਾਨ ਸਿੰਘ ਅਕਾਲੀ ਆ, ਚੈੱਕ ਕਰ ਲਿਓ। ਇੱਥੋਂ ਮੈਂ ਅੱਜ ਤੋਂ ਜਦੋਂ 13 ਤਰੀਕ ਨੂੰ ਮੈਂ ਇਸ ਚੀਜ਼ ਦੇ ਉੱਤੇ ਜ਼ਰੂਰ ਤੁਹਾਨੂੰ ਦੱਸ ਦੂੰਗਾ ਵੀ ਕਿੱਥੇ ਆਪਾਂ ਇਕੱਠ ਕਰਨਾ, ਤੇ ਤਾਂ ਜੋ 15 ਦੇ ਵਿੱਚ ਲੋਕਾਂ ਨੂੰ ਪਤਾ ਲੱਗ ਸਕੇ ਤੇ 16 ਤਰੀਕ ਨੂੰ ਆਪਾਂ ਇਕੱਠ ਤੇ ਪਹੁੰਚ ਸਕੀਏ। ਮੇਰਾ ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਨਾਲ ਵਿਰੋਧ ਨਹੀਂ। ਇਹ ਜ਼ਰੂਰੀ ਨਹੀਂ ਕਿਸੇ ਨਾਲ ਮੈਂ ਬਹਿ ਕੇ ਚਾਹ ਪੀਵਾਂ ਜਾਂ ਕਿਸੇ ਨਾਲ ਰੋਟੀਆਂ ਖਾਵਾਂ ਤੇ ਫੇਰ ਹੀ ਮੇਰੀ ਸਾਂਝ ਆ। ਮੇਰੀ ਉਸ ਹਰ ਇੱਕ ਇਨਸਾਨ ਨਾਲ ਸਾਂਝ ਆ ਜਿਹੜਾ ਗੁਰੂ ਪ੍ਰਤੀ ਵਫਾਦਾਰ ਆ ਤੇ ਧਰਮ ਪ੍ਰਤੀ ਵਫਾਦਾਰ ਆ। ਮੇਰੇ ਚ 99 ਔਗਣ ਹੋਣਗੇ, ਮੈਂ ਕਹਿੰਦਾ ਮੇਰੇ ਨਾਲੋਂ ਬੁਰਾ ਕੋਈ ਨਹੀਂ ਹੈ, ਲੇਕਿਨ ਮੇਰੇ ਚ ਸਭ ਤੋਂ ਵੱਡੀ ਇੱਕ ਮਹਾਰਾਜ ਨੇ ਖਾਸੀਅਤ ਪਾਈ, ਮੈਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਮੈਂ ਨਹੀਂ ਕਿਸੇ ਨੂੰ ਮੰਨਦਾ। ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਸਾਡੇ ਨਾਲ ਜੁੜ ਕੇ ਸਾਡਾ ਭੈਣ ਭਰਾ ਮਾਂ ਪਿਓ ਜਿਹੜਾ ਮਰਜ਼ੀ ਹੋਵੇ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਵਾਸਤੇ ਨਹੀਂ ਖੜ ਸਕਦਾ, ਅਸੀਂ ਉਹਨੂੰ ਮੰਨਦੇ ਨਹੀਂ ਵੀ ਸਾਡੀ ਕੋਈ ਰਿਸ਼ਤੇਦਾਰੀ ਉਹਨਾਂ। ਅਸੀਂ ਉਹਦੇ ਆ ਜਿਹੜਾ ਸਾਡੇ ਗੁਰੂ ਦਾ, ਜਿਹੜਾ ਸਾਡੇ ਗੁਰੂ ਦਾ ਨਹੀਂ, ਅਸੀਂ ਉਹਦੇ ਵੀ ਨਹੀਂ ਹੈਗੇ, ਠੀਕ ਹੈ ਨਾ। ਬਾਕੀ ਅਸੀਂ ਜਿੰਨੇ ਵੀ ਹੈਗੇ ਆ, ਅਸੀਂ ਗੁਰੂ ਦੀ ਗੱਲ ਕਰਨੀ ਆ, ਗੁਰੂ ਦੀ ਗੱਲ ਸੁਣਨੀ ਆ, ਗੁਰੂ ਦੀ ਗੱਲ ਵਿਚਾਰਨੀ ਆ ਤੇ ਵਿਚਾਰ ਕੇ ਦੱਸਣਾ ਵੀ ਆ, ਇਹ ਸਾਡੀ ਡਿਊਟੀ ਆ। ਹੁਣ ਢਾਡੀਆਂ ਨੂੰ, ਖਾਸ ਕਰਕੇ ਢਾਡੀਆਂ ਨੂੰ, ਕਵੀਸ਼ਰਾਂ ਨੂੰ, ਪ੍ਰਚਾਰਕਾਂ ਨੂੰ, ਸਾਰਿਆਂ ਨੂੰ ਸੱਦਾ ਤੇ ਮੋਰਾਲੀ ਸਾਹਿਬ ਨੂੰ ਵੀ ਸੁਨੇਹਾ ਦੇ ਦਿਓ ਵੀ ਤੁਹਾਡੇ ਇਲਾਕੇ ਦੇ ਵਿੱਚ ਆ, ਫਗਵਾੜੇ ਦੇ ਵਿੱਚ ਇਕੱਠ ਰੱਖਿਆ। ਜਿਸ ਗੁਰੂ ਦੇ ਹਜ਼ੂਰ 'ਚ ਖੜ ਕੇ ਆਪਾਂ ਵੱਡੇ ਵੱਡੇ ਫੈਸਲੇ ਲਏ ਨਾ ਪੰਥ ਵਾਸਤੇ ਵੀ ਟੀਸੀ ਦੇ ਬੇਰ ਲਾਏ, ਅੱਜ ਟੀਸੀ ਦਾ ਬੇਰ ਨਹੀਂ ਲਾਉਣਾ। ਅੱਜ ਉਥੇ ਜਿਹੜਾ ਗਿਆਨ ਦਾ ਦਾਤਾ ਵਾ ਉਹਦੇ ਵਾਸਤੇ ਕਾਨੂੰਨ ਬਣ ਸਕੇ ਵੀ ਬੇਅਦਬੀ ਕਰਨ ਵਾਲਾ ਬੰਦਾ ਜਿਹੜਾ ਉਹਨੂੰ ਸਜ਼ਾ ਕਿਸ ਤਰ੍ਹਾਂ ਦੀ ਮਿਲਣੀ ਚਾਹੀਦੀ ਆ। ਉਹ ਫੌਜੀ ਸਾਹਿਬ ਟਾਵਰ ਤੇ ਬੈਠੇ ਆ, ਉਹ ਇਸ ਕਰਕੇ ਬੈਠੇ ਆ ਵੀ ਸਖਤ ਕਾਨੂੰਨ ਬਣਾਇਆ ਜਾ ਸਕੇ, ਜਾਂ ਫਾਂਸੀ ਜਾਂ ਉਮਰ ਕੈਦ ਦੀ ਸਜ਼ਾ। ਆਮ ਲੋਕਾਂ ਵਾਸਤੇ ਹੋਊਗਾ ਵੀ ਅਸੀਂ ਕਾਗਜ਼ ਪਾੜਤਾ, ਸਾਡੇ ਵਾਸਤੇ ਕਾਗਜ਼ ਨਹੀਂ ਹੈਗਾ ਉਹ, ਸਾਡੇ ਵਾਸਤੇ ਕਾਗਜ਼ ਨਹੀਂ ਆ, ਸਾਡੇ ਵਾਸਤੇ ਉਹ ਗੁਰੂ ਦਾ ਅੰਗ ਆ, ਠੀਕ ਹੈ। ਤੇ ਜਿਹੜਾ ਸਿੱਖ ਗੁਰੂ ਵਾਸਤੇ ਮਰ ਨਹੀਂ ਸਕਦਾ, ਗੁਰੂ ਵਾਸਤੇ ਗੱਲ ਹੀ ਨਹੀਂ ਕਰ ਸਕਦਾ, ਮੈਂ ਕਹਿੰਦਾ ਉਹਨੂੰ ਸਿੱਖ ਹੋਣ ਦਾ ਤੇ ਹੁਣ ਮੈਂ ਤੁਹਾਨੂੰ ਕੀ ਕਵਾਂ, ਬਸ ਇੰਨਾ ਹੀ ਕਹਿਣਾ ਚਾਹੁੰਦਾ, ਗੱਲ ਲੰਮੀ ਹੋ ਜਾਣੀ ਆ ਵੀ ਜਿੰਨੀਆਂ ਜਥੇਬੰਦੀਆਂ ਸੰਗਲ ਚੁੱਕੀ ਫਿਰਦੀਆਂ ਨਾ, ਸਾਰੀਆਂ ਆਓ ਗੁਰੂ ਵਾਸਤੇ, ਤੇ ਜਿਹੜਾ ਗੁਰੂ ਦੇ ਦੋਖੀ ਆ ਉਹਨਾਂ ਨੂੰ ਸੰਗਲ ਮਾਰੀਏ ਜੇ ਮਾਰਨੇ ਆ ਤੇ। ਬਾਕੀ ਬਾਬਾ ਜੀ ਦੇਖੋ, ਨਾਨਕਸਰੀਆਂ ਆਪਣੇ ਬਾਬਿਆਂ ਨੂੰ, ਮਹਾਂਪੁਰਖਾਂ ਨੂੰ ਔਰ ਜਿਹੜੇ ਵੀ ਕੀਰਤਨ ਕਰਦੇ ਭਰਾ ਸਾਡੇ, ਸਾਰਿਆਂ ਨੂੰ ਸੱਦਾ ਬਈ। ਜ਼ਿੰਦਗੀ ਰਹਿੰਦੀ ਜੇ ਬੰਦਾ ਬਥੇਰੀਆਂ ਭੁੱਲਾਂ ਗਲਤੀਆਂ ਕਰਦਾ, ਅਸੀਂ ਵੀ ਕਰਦੇ ਹੋਵਾਂਗੇ, ਕੀਤੀਆਂ ਹੋਣਗੀਆਂ, ਲੇਕਿਨ ਜੇ ਸਮਾਂ ਮਿਲਿਆ, ਵੇਲਾ ਆਇਆ ਤੇ ਸਿਆਣੇ ਕਹਿੰਦੇ ਆ ਵੀ ਭੁੱਲ ਬਖਸ਼ਾ ਲੈਣੀ ਚਾਹੀਦੀ ਆ, ਠੀਕ ਹੈ। ਤੇ ਕਰਕੇ ਰਹਿੰਦੇ ਸਵਾਸ ਤੇ ਸਫਲੇ ਕਰ ਲਓ, ਕੋਈ ਨਹੀਂ ਤੁਹਾਡੀ ਵਾਲਵੇਂ ਦਾ। ਆਓ ਉੱਥੇ ਫਗਵਾੜੇ ਦੀ ਧਰਤੀ ਤੇ, ਤੇ ਆਪਾਂ ਉੱਥੇ ਇੱਕ ਮੀਟਿੰਗ ਰੱਖੀਏ, ਉਹਦੇ ਵਿੱਚ ਆਵਾਜ਼ ਬੁਲੰਦ ਕਰੀਏ ਔਰ ਹਰ ਧਰਮ ਦੇ ਬੰਦੇ ਦੀ ਉਹਦੇ ਵਿੱਚ ਆਵਾਜ਼ ਰੱਖੀ ਜਾਊਗੀ, ਤਾਂ ਜੋ ਸੈਂਟਰ ਤੱਕ ਸਾਡੀ ਆਵਾਜ਼ ਪਹੁੰਚ ਸਕੇ ਵੀ ਇਹ ਭਾਰਤ ਵਿੱਚ ਵਸਣ ਵਾਲੇ ਲੋਕ ਜਿਹੜੇ ਆ ਆਪਣੇ ਧਰਮ ਨੂੰ ਪਿਆਰ ਕਰਦੇ ਆ ਔਰ ਆਪਣੇ ਧਾਰਮਿਕ ਗ੍ਰੰਥਾਂ ਨੂੰ, ਆਪਣੇ ਧਾਰਮਿਕ ਚਿੰਨ੍ਹਾਂ ਨੂੰ ਪਿਆਰ ਕਰਦੇ ਆ, ਵੀ ਉਹਨਾਂ ਨਾਲ ਛੇੜਛਾੜ ਨਾ ਹੋ ਸਕੇ। ਜਿਵੇਂ ਕਿ ਆਪਾਂ ਜਾਣਦੇ ਹੁਣ ਕਈ ਬੰਦੇ ਇਦਾਂ ਦੇ ਵੀ ਦਾੜੀਆਂ ਉਹਨਾਂ ਦੀਆਂ ਕੱਟੀਆਂ, ਤਮਾਕੂ ਉਹ ਕਿਲੋ ਕਿਲੋ ਲਾਉਂਦੇ, ਸ਼ਰਾਬਾਂ ਰਾਤ ਨੂੰ ਪੀਂਦੇ ਹਨਾ, ਤੇ ਉਹ ਗੁਟਕਾ ਸਾਹਿਬ ਵੀ ਵੇਚੀ ਜਾਂਦੇ ਦੁਕਾਨਾਂ ਤੋਂ, ਕੜੇ, ਕੰਘੇ, ਕਿਰਪਾਨਾਂ ਵੇਚੀ ਜਾਂਦੇ। ਉਹਨਾਂ ਨੂੰ ਕੀ ਮਤਲਬ ਵੀ ਭਾਵੇਂ ਉਹ ਮੋਨੇ ਨੂੰ ਦੇ ਦੇਣ, ਜਿਹਨੂੰ ਮਰਜ਼ੀ, ਉਹਨਾਂ ਤੇ ਪੈਸੇ ਚਾਹੀਦੇ ਆ, ਤੇ ਉਹ ਬੰਦੇ ਜਾ ਕੇ ਬੇਅਦਬੀਆਂ ਕਰਦੇ ਆ। ਤੇ ਉਹ ਇਹਨਾਂ ਚੀਜ਼ਾਂ ਤੇ ਵੀ ਰੋਕਥਾਮ ਲੱਗ ਸਕੇ, ਇਹਦੇ ਬਾਬਤ ਆਪਾਂ ਫਗਵਾੜੇ ਦੀ ਧਰਤੀ ਤੇ ਇਕੱਠ ਰੱਖਣਾ, ਕਿਉਂਕਿ ਮੈਂ ਚਾਹੁੰਦਾ ਤੇ ਇਹੀ ਵੀ ਮੈਂ ਬਿਆਸ ਰੱਖਾਂ, ਲੇਕਿਨ ਮੇਰਾ ਥੋੜਾ ਵਿਚਾਰ ਬਦਲਿਆ ਕਿ ਜੇ ਮੈਂ ਫਗਵਾੜੇ ਰੱਖਦਾ ਉਹਦੇ ਨਾਲ ਇਹ ਆ ਵੀ ਚਾਰੇ ਪਾਸੇ ਤੋਂ ਲੋਕ ਜਿਹੜੇ ਇੱਕ ਜਗ੍ਹਾ ਇਕੱਤਰ ਹੋਣੇ, ਉਹਨਾਂ ਵਾਸਤੇ ਸੌਖਾ। ਠੀਕ ਹੈ ਜੀ, ਤੇ ਗੁਰੂ ਕਿਰਪਾ ਕਰੇ। ਤੇ ਹੁਣ ਆਪਾਂ ਸਾਰਿਆਂ ਨੇ, ਕੱਲਾ ਉੱਥੇ ਮਾਨ ਸਿੰਘ ਅਕਾਲੀ ਨਹੀਂ, ਜਿੰਨੇ ਪੰਥ ਦਰਦੀ ਆ, ਜਿੰਨੇ ਸਮਾਜ ਸੇਵੀ ਆ, ਜਿੰਨੇ ਆ ਜਥੇਬੰਦੀਆਂ ਵਾ, ਸਾਰਿਆਂ ਨੂੰ ਸੱਦਾ ਬਈ, ਜੇ ਤੇ ਗੁਰੂ ਨਾਲ ਕਰਦੇ ਜੇ ਪਿਆਰ ਤੇ ਆ ਜਿਓ, ਜੇ ਨਹੀਂ ਕਰਦੇ ਤੇ ਬਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।